ਪਿੰਡ ਦੇ ਬੂਥ ਦਿਖਾਉਣਾ ਤੁਹਾਨੂੰ ਅਸੀਂ, ਪਿੰਡਾਂ ਦੇ ਬੂਥ ਨੇ ਜਿਹੜੇ ਬਾਹਰ ਲੱਗੇ ਹੋਏ ਨੇ, ਪੋਲਿੰਗ ਤੇ ਲੋਕ ਕਿਸ ਤਰ੍ਹਾਂ ਬੈਠੇ ਦਿਖਾਈ ਦੇ ਰਹੇ ਨੇ। ਭਾਵੇਂ ਕਿ ਟਾਈਮ 8:30, 8:45 ਦਾ ਹੋਇਆ ਤੇ ਪਿੰਡ ਬਨੇਰਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਕਿਸ ਤਰ੍ਹਾਂ ਜਿਹੜਾ ਉਤਸ਼ਾਹ ਲੋਕਾਂ ਦੇ ਵਿੱਚ ਵੋਟ ਲੈ ਕੇ ਪਰਚੀਆਂ ਲੈ ਰਹੇ ਨੇ, ਪਰਚੀਆਂ ਲੈ ਕੇ ਅੰਦਰ ਜਾਣਾ, ਪੋਲਿੰਗ ਸਟੇਸ਼ਨ ਦੇ ਅੰਦਰ ਜਾਣਾ, ਜਿੱਥੋਂ ਕਿ ਵੋਟ ਦਾ ਵੋਟਰ ਨੇ ਜਿਹੜੇ ਆਪਦੀ ਵੋਟ ਦਾ ਇਸਤੇਮਾਲ ਕਰਨਗੇ। ਕਾਫੀ ਲੋਕ ਨੇ ਜਿਹੜੇ ਖੜੇ ਨੇ ਆਪਦੀ ਵੋਟ ਪਾਉਣ ਦੇ ਲਈ। ਇੱਕ ਪਾਸੇ ਕਾਂਗਰਸ ਦਾ ਲੱਗਿਆ ਪਤਾ, ਇੱਕ ਪਾਸੇ ਅਕਾਲੀ ਦਲ ਦਾ, ਇੱਕ ਪਾਸੇ ਆਮ ਆਦਮੀ ਪਾਰਟੀ ਦਾ ਲੱਗਿਆ ਹੋਇਆ। ਕਿਤੇ ਨਾ ਕਿਤੇ ਜ਼ਰੂਰ ਤਸਵੀਰਾਂ ਤੁਸੀਂ ਖੁਦ ਦੇਖ ਸਕਦੇ ਹੋ, ਪਰ ਅਸੀਂ ਨਹੀਂ ਦੱਸ ਸਕਦੇ। ਕਿਸ ਤਰ੍ਹਾਂ ਦੇਖ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਜਿਹੜਾ VOTING ਪ੍ਰਕਿਰਿਆ ਸ਼ੁਰੂ ਹੋ ਚੁੱਕੀ ਆ?
ਦੇਖੋ ਜੀ, ਵੋਟਰਾਂ ਨੂੰ ਅਪੀਲ ਕਰਦੇ ਹਾਂ, ਘਰ ਚੋਂ ਨਿਕਲ ਨਿਕਲ ਕੱਲੀ ਕੱਲੀ ਵੋਟ ਪਾਵੋ। ਇੱਕ ਕਾਂਗਰਸ ਕੰਨੀ ਲੋਕਾਂ ਦਾ ਸੁਝਾਅ ਬਹੁਤ ਵਧੀਆ। ਮਾਨ ਸਾਹਿਬ ਇਕੱਠੇ ਦੇਖ ਲਓ ਕਿਹਦੇ ਉੱਤੇ ਬੂਥ ਤੇ ਆ। ਮੈਂ ਕਹਿਣਾ ਵੀ ਵੋਟ ਪਾ ਕੇ ਗੁਰਮੀਤ ਕੌਰ ਨੂੰ ਕਾਮਯਾਬ ਬਣਾਓ, ਜੋ ਹਲਕੇ ਦੇ ਵਿਕਾਸ ਕੀਤਾ ਜਾਵੇ।
ਬਿਲਕੁਲ, ਲੋਕ ਪਰਚੀਆਂ ਲੈ ਰਹੇ ਨੇ ਕਿਉਂਕਿ ਜਿਹੜਾ ਰੁਝਾਨ ਆ ਲੋਕਾਂ ਦਾ, ਉਹ ਪੋਲਿੰਗ ਜਿਹੜੇ ਸਟੇਸ਼ਨ, ਪੋਲਿੰਗ ਬੂਥ ਬਾਹਰ ਬਣਾਏ ਗਏ ਨੇ, ਉਹਨਾਂ ਤੋਂ ਪਤਾ ਲੱਗ ਜਾਂਦਾ ਜਿਹੜੇ ਲੋਕ ਜਿੱਥੋਂ ਪਰਚੀਆਂ ਲੈਂਦੇ ਨੇ। ਵੋਟ ਦਾ ਇਸਤੇਮਾਲ ਕਰਨ ਜਾ ਰਹੇ ਹੋ, ਪਰਚੀ ਲੈ ਰਹੇ ਹੋ ਤੁਸੀਂ, ਪਰਚੀ ਮਿਲ ਚੁੱਕੀ ਹੈ ਕਿ ਘਰਾਂ 'ਚ ਨਹੀਂ ਪਰਚੀਆਂ ਪਹੁੰਚੀਆਂ ਇਸ ਵਾਰ?
ਨਾ ਜੀ, ਘਰਾਂ 'ਚ ਨਹੀਂ ਪਹੁੰਚੇ।
ਕਿਉਂ, ਕਾਰਨ?
ਪਤਾ ਨਹੀਂ ਸਾਨੂੰ।
ਪਤਾ ਨਹੀਂ। ਤੁਹਾਨੂੰ ਪਰਚੀ ਇੱਥੋਂ ਲੈਣੀ ਪੈ ਰਹੀ ਹੈ?
ਹਾਂਜੀ, ਪਰਚੀ ਇੱਥੇ ਲੈ ਰਹੇ ਨੇ।
ਵੋਟ ਪਾਉਣ ਜਾ ਰਹੇ ਹੋ? ਬਿਲਕੁਲ, ਕਹਿੰਦੇ ਵੋਟ ਪਾਉਣ ਜਾ ਰਹੇ ਹਾਂ। ਇੱਕ ਪਾਸੇ ਅਕਾਲੀ ਦਲ ਦਾ ਹੀ ਲੱਗਿਆ ਹੋਇਆ ਨਾ, ਬਾਹਰ ਲੱਗਿਆ ਹੋਇਆ, ਸਿਰਫ ਓਨਲੀ 4 ਤੋਂ 5 ਬੰਦੇ ਦਿਖਾਈ ਦੇ ਰਹੇ ਨੇ ਅਕਾਲੀ ਦਲ ਦੇ ਪੋਲਿੰਗ ਤੇ ਤੁਸੀਂ ਬਿਲਕੁਲ ਕਹਿ ਹਾਂ, ਕਿਸ ਤਰ੍ਹਾਂ ਦੇਖਦੇ ਹੋ ਕਿ ਇਕੱਠ ਘੱਟ ਲੱਗਦਾ ਯਾਰ?
ਇਕੱਠ ਨਹੀਂ ਵੀਰੇ, ਸਾਰੇ ਇੱਕ ਹੀ ਆ ਅਸੀਂ, ਕੋਈ ਇੱਥੇ ਪਾਰਟੀਬਾਜ਼ੀ ਨਹੀਂ ਹੈਗੀ ਵੀਰੇ, ਸਾਰੇ ਰਲ ਮਿਲ ਕੇ ਕੰਮ ਕਰ ਰਹੇ ਆ, ਠੀਕ ਆ।
ਭਾਈਚਾਰਕ ਸਾਂਝ।
ਹਾਂ, ਸਾਨੂੰ ਪਿੰਡ ਪਹਿਲਾਂ, ਪਾਰਟੀ ਬਾਅਦ 'ਚ, ਪਿੰਡ ਪਹਿਲਾਂ।
ਪਿੰਡ ਪਹਿਲਾਂ, ਪਾਰਟੀਆਂ ਬਾਅਦ।
ਹਾਂ, ਅਸੀਂ ਤਾਂ ਅੱਜ ਵੋਟਾਂ ਨੇ, ਕੱਲ੍ਹ ਨੂੰ ਕਿਸੇ ਦੇ ਮਰਗਤ ਵੀ ਹੋਣੀ ਹੈ, ਕਿਸੇ ਦੇ ਭੋਗ ਵੀ ਹੋਣਾ, ਸਾਨੂੰ ਤਾਂ ਇਕੱਠੇ ਹੋਣਾ।
ਬਹੁਤ ਬਹੁਤ ਵਧੀਆ ਗੱਲ ਕੀਤੀ ਹੈ, ਬਹੁਤ ਵਧੀਆ ਗੱਲ ਕੀਤੀ ਹੈ। ਕਹਿੰਦੇ ਪਾਰਟੀਆਂ ਬਾਅਦ ਚ ਨੇ, ਪਹਿਲਾਂ ਸਾਡਾ ਪਿੰਡ, ਸਾਡਾ ਏਕਾ ਬਹੁਤ ਜ਼ਰੂਰੀ ਆ, ਕਿਉਂਕਿ ਅਸੀਂ ਪਿੰਡ ਦੇ ਵਿੱਚ ਰਹਿਣਾ, ਇੱਕ ਦੂਜੇ ਦੁੱਖ ਸੁੱਖ ਦੇ ਵਿੱਚ ਜਾਣਾ। ਚਲੋ ਪਾਰਟੀ ਬਾਜੀ ਤਾਂ ਕਹਿੰਦੇ ਚੱਲਦੀਆਂ ਰਹਿੰਦੀਆਂ ਨੇ ਤੇ ਅਸੀਂ ਤੁਹਾਨੂੰ ਅਗਲੇ ਬੂਥ ਤੇ ਵੀ ਲੈ ਕੇ ਚੱਲਾਂਗੇ ਹੁਣ ਤੁਹਾਨੂੰ। ਇਸ ਸਕੂਲ ਦੇ ਵਿੱਚ ਵੋਟਾਂ ਨੇ ਜਿਹੜੀਆਂ ਇਸ ਪਿੰਡ ਬਨੇਰੇ ਦੀਆਂ ਪੈ ਰਹੀਆਂ ਨੇ, ਕਿਉਂਕਿ ਗੇਟ ਦੇ ਉੱਪਰ ਸਿਕਿਉਰਿਟੀ ਤੈਨਾਤ ਆ, ਲਾਈਨਾਂ ਬਹੁਤ ਵੱਡੀਆਂ ਲੰਬੀਆਂ ਦਿਖਾਈ ਦੇ ਰਹੀਆਂ। ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਹੋਏ ਨੇ ਅੰਦਰ? ਜਿਹੜੀ VOTING ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ।
ਹਾਂਜੀ, ਸ਼ੁਰੂ ਹੋ ਚੁੱਕੀ ਹੈ ਜੀ, ਸਵੇਰ ਤੋਂ ਲੈ ਕੇ 8 ਵਜੇ ਤੋਂ ਕੰਮ ਸਟਾਰਟ ਹੈ।
ਜੀ।
ਹਾਂਜੀ।
ਕਿੰਨੇ ਕੁ ਲੋਕ ਨੇ ਜਿਹੜੇ ਹੁਣ 8:30 ਵਜੇ ਤੱਕ ਪਹੁੰਚ ਚੁੱਕੇ ਨੇ?
ਮੇਰੇ ਖਿਆਲ ਤੋਂ 30-40 ਬੰਦੇ ਪਹੁੰਚ ਚੁੱਕੇ ਨੇ ਜੀ ਸਵੇਰ ਤੱਕ, ਹੁਣ ਤੱਕ।
ਲਾਈਨਾਂ ਵੀ ਬਹੁਤ ਲੱਗੀਆਂ ਹੋਈਆਂ ਨੇ।
ਹਾਂ, ਲਾਈਨਾਂ ਕੰਮ ਚੱਲ ਰਿਹਾ ਜੀ ਅੰਦਰ।
ਕਿੰਨੇ ਵਜੇ ਐਂਟਰੀ ਇਹ ਬੰਦ ਹੋ ਜਾਣੀ ਹੈ ਜਿਹੜੀ?
ਇਹ 4 ਵਜੇ ਤੱਕ ਬੰਦ ਹੋ ਜਾਣੀ ਹੈ ਜੀ।
ਬਿਲਕੁਲ, 4 ਵਜੇ ਐਂਟਰੀ ਕਹਿੰਦੇ ਬੰਦ ਹੋ ਜਾਣੀ ਹੈ। ਤਾਂ ਲੋਕ ਬਾਹਰ ਵੀ ਖੜੇ ਨੇ, ਵੋਟਰ ਇਸਤੇਮਾਲ ਕਰ ਰਹੇ, ਵੋਟ ਪਾਉਣ ਆ ਰਹੇ ਹੋ। ਕਿੰਨੀ ਵੋਟ ਪੈ ਰਹੀ ਹੈ ਤੁਹਾਡੀ?
ਪੈ ਜੂਗੀ ਜੀ, ਵਧੀਆ।
ਪਹਿਲੀ ਵਾਰ ਪਾ ਰਹੇ ਹੋ ਕਿ?
ਨਾ ਜੀ, ਪਹਿਲਾਂ ਵੀ ਪਾਈ ਹੈ ਜੀ।
ਕਿੰਨੀਆਂ ਕੁ ਵੋਟਾਂ ਪਾਈਆਂ ਨੇ ਪਹਿਲਾਂ?
ਪਾਤੀਆਂ ਜੀ ਦੋ ਤਿੰਨ।
ਕਿਹੜੀ ਪਾਰਟੀ ਜ਼ਿਆਦਾ ਪਸੰਦ ਕਰਦੇ ਹੋ ਵਧੀਆ?
ਸਾਨੂੰ ਤਾਂ ਜੀ ਦੋ ਇੱਕੋ ਸਾਰ ਨੇ ਜੀ, ਅਸੀਂ ਤਾਂ ਦੇਖ।
ਦੋ ਕਿਹੜੇ ਕਿਹੜੇ?
ਸਾਰੇ ਇੱਕੋ ਸਾਰ ਨੇ ਜੀ।
ਦੋ ਕਿਹੜੇ ਕਿਹੜੇ ਦੱਸੋ ਤੁਸੀਂ?
ਸਾਰੇ ਵੀਰੇ ਤਾਂ ਵੰਡ ਸਵੀਤੀ ਕਰਕੇ ਪਾ ਦਿੰਦੇ ਆ, ਹੋਰ ਵੰਡ ਸਵੀਤੀ ਕਰਕੇ। ਹਾਂ, ਚੰਗਾ, ਧੰਨਵਾਦ ਵੀਰੇ।
ਕੀ ਕੰਮ ਭਾਲਦੇ ਹੋ ਪਿੰਡ ਦੇ ਵਿੱਚ ਹੋਣੇ ਚਾਹੀਦੇ ਨੇ?
ਪਿੰਡ ਦੇ ਵਿੱਚ ਵੀਰੇ ਬਸ ਆਹੀ ਹੈ, ਸੰਮਤੀ ਰਹੇ।
ਸੰਮਤੀ ਰਹੇ, ਵੈਰੀ ਗੁੱਡ, ਵੈਰੀ।
ਕਹਿੰਦੇ ਪਿੰਡ ਦੇ ਵਿੱਚ ਸੰਮਤੀ ਬਹੁਤ ਜ਼ਰੂਰੀ ਆ, ਉਮੀਦਵਾਰ ਉਹ ਚਾਹੀਦਾ ਜਿਹੜਾ ਪਿੰਡ ਦੇ ਭਲੇ ਲਈ ਕੰਮ ਕਰੇ। ਅਸੀਂ ਉਹ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਇੱਕ ਵਾਰ। ਆਮ ਆਦਮੀ ਪਾਰਟੀ ਦਾ ਜਿਹੜੇ ਲੋਕ ਬੈਠੇ ਨੇ, ਉਹ ਵੀ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਅਕਾਲੀ ਦਲ ਦਾ ਵੀ ਦਿਖਾਇਆ ਤੁਹਾਨੂੰ, ਕਾਂਗਰਸ ਦਾ ਵੀ ਦਿਖਾਇਆ ਤੁਹਾਨੂੰ। ਹੁਣ ਆਮ ਆਦਮੀ ਪਾਰਟੀ ਦੇ ਪੋਲਿੰਗ ਤੇ ਬਾਹਰ ਲੋਕ ਪਰਚੀਆਂ ਲੈ ਰਹੇ ਨੇ, ਪਰਚੀਆਂ ਲੈ ਕੇ ਅੰਦਰ ਜਾਣਗੇ, ਵੋਟ ਦਾ ਇਸਤੇਮਾਲ ਕਰਨਗੇ। ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਪ੍ਰਬੰਧ ਨੇ ਪਿੰਡ ਦੇ ਵਿੱਚ ਕੀਤੇ ਹੋਏ ਨੇ?
ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਨੇ ਜੀ ਪਿੰਡ ਦੇ, ਬਹੁਤ ਸੁਚੱਜੇ ਢੰਗ ਨਾਲ ਵੋਟਾਂ ਪੈ ਰਹੀਆਂ ਨੇ ਜੀ।
ਕਿਸ ਤਰ੍ਹਾਂ ਦੇਖਦੇ ਹੋ ਕਿਸ ਤਰ੍ਹਾਂ ਦੇਖਦੇ ਹੋ, ਭਾਈਚਾਰਕ ਸਾਂਝ ਜ਼ਰੂਰੀ ਹੈ, ਪਾਰਟੀ ਜ਼ਰੂਰੀ ਨੇ?
ਭਾਈਚਾਰਕ ਸਾਂਝ ਜ਼ਰੂਰੀ ਹੈ ਜੀ। ਬਹੁਤ ਪਿਆਰ ਨਾਲ ਆ ਰਹੇ ਨੇ ਲੋਕ, ਵੋਟਾਂ ਪਾ ਰਹੇ ਨੇ ਜੀ। ਵਧੀਆ ਭਰਵਾਂ ਹੁੰਗਾਰਾ ਮਿਲ ਰਿਹਾ ਜੀ ਆਮ ਆਦਮੀ ਪਾਰਟੀ ਨੂੰ ਪਿੰਡ ਦੇ ਵਿੱਚੋਂ।
ਬਿਲਕੁਲ, ਕਹਿੰਦੇ ਆਮ ਆਦਮੀ ਪਾਰਟੀ ਨੂੰ ਵਧੀਆ ਹੁੰਗਾਰਾ ਜਿਹੜਾ ਇਸ ਪਿੰਡ ਦੇ ਵਿੱਚੋਂ ਕਿਤੇ ਨਾ ਕਿਤੇ ਜ਼ਰੂਰ ਮਿਲਦਾ ਨਜ਼ਰ ਆਇਆ। ਇਹ ਤਾਂ ਰਿਜ਼ਲਟ ਨੇ ਦੱਸਣਾ, 17 ਤਰੀਕ ਦੇ ਨਤੀਜੇ ਨੇ ਦੱਸਣਾ ਕਿਸ ਦੇ ਲੋਕ ਫਤਵਾ ਹੱਕ ਦੇਣਗੇ, ਕਿਹੜਾ ਲੋਕ ਕਿਹੜੀ ਬਲਾਕ ਸੰਮਤੀ ਤੋਂ ਜਿੱਤ ਰਿਹਾ, ਜ਼ਿਲ੍ਹਾ ਪ੍ਰੀਸ਼ਦ ਤੋਂ ਜਿੱਤ ਰਿਹਾ। ਨਾਭਾ ਤੋਂ ਹਰਮੀਤ ਸਿੰਘ ਮਾਨ।